ਬੰਗਾਲ ਦੇ ਵਿੱਚ ਪਿਛਲੇ 4.5 ਸਾਲ ਤੋਂ ਨਰੇਗਾ ਰੋਕੀ ਹੋਈ ਹੈ। ਬੰਗਾਲ 'ਚ 1 ਰੁਪਈਆ ਨਹੀਂ ਦਿੱਤਾ। ਸੁਪਰੀਮ ਕੋਰਟ 'ਚ ਫਿਰਦੀ ਹੈ ਮਮਤਾ ਬੈਨਰਜੀ ਜੀ, ਸੁਪਰੀਮ ਕੋਰਟ 'ਚ, ਕਿ ਨਰੇਗਾ ਦਾ ਚਲਾ ਦਿਓ। ਮਹਾਰਾਣੀ 4 ਦੇਖ ਲਿਓ ਨੈਟਫਲਿਕਸ ਤੇ, ਵਿਹਲੇ ਹੁੰਦੇ ਹੋ ਤੁਸੀਂ ਤਾਂ। ਮਹਾਰਾਣੀ 4 ਦੇ ਵਿੱਚ ਇਹੀ ਕੁਛ ਹੈ, ਆਰਡੀਐਫ ਦਾ ਪੈਸਾ ਰੋਕ ਲਓ, ਜਿਹੜੀ ਸਟੇਟ ਨਹੀਂ ਕੰਮ ਕਰਦੀ, ਜਿੱਥੇ ਗੱਲ ਨਹੀਂ ਬਣਦੀ, ਐਂ ਬਣਾ ਲਓ। ਆਹੀ ਕੁਛ ਕਰਦੇ ਨੇ, ਹੋਰ ਕੀ ਕਰਦੇ ਨੇ? ਸੈਂਟਰ ਨੇ ਕੰਮ ਆਪਦੇ ਹਿੱਸੇ ਹੱਥ 'ਚ ਲੈ ਲਿਆ, ਅਸੀਂ ਦੱਸਿਆ ਕਰਾਂਗੇ। ਵੀ ਦਿੱਲੀ ਬੈਠਿਆਂ ਨੂੰ ਕੀ ਪਤਾ ਵੀ ਭੁੱਚੋ ਮੰਡੀ ਦੇ ਪਿੰਡਾਂ 'ਚ ਕਿਹੜੇ ਕੰਮ ਨੇ? ਦਿੱਲੀ ਬੈਠਿਆਂ ਨੂੰ ਕੀ ਪਤਾ ਜਿਹੜੇ ਪਿੰਡਾਂ 'ਚ ਤੁਸੀਂ ਨਾਂ ਲਏ ਸੀ ਹੁਣ ਕੋਟਕਪੂਰੇ ਦੇ, ਵੀ ਉਹਨਾਂ ਪਿੰਡਾਂ 'ਚ ਕੀ ਕੰਮ ਹੋਣ ਵਾਲਾ, ਉੱਥੋਂ ਉੱਥੋਂ ਆਇਆ ਕਰੂਗਾ ਜੀ। ਨਹੀਂ ਕਰਨਾ, ਫੇਰ ਕੀ ਕਰ ਲਓਗੇ ਜੀ? ਕੰਮ ਆਪਦੇ ਹੱਥ 'ਚ ਲੈ ਲਏ ਜੀ। ਕੱਚੇ ਰਜਿਸਟਰ ਪਤਾ ਹੈ ਕਿਸੇ ਨੂੰ? ਕੱਚੇ ਰਜਿਸਟਰ ਪਤਾ ਇੱਥੇ? ਅਯਾਲੀ ਸਾਹਿਬ ਨੂੰ ਤਾਂ ਪਤਾ ਹੋਣਾ। ਕੱਚੇ ਰਜਿਸਟਰਾਂ ਤੇ ਸਾਈਨ ਕਰਾਉਂਦੇ ਆ ਨਰੇਗਾ ਵਾਲਿਆਂ ਤੋਂ, ਮਾਵਾਂ ਤੋਂ, ਸਾਡੀਆਂ ਤੋਂ, 70-70 ਸਾਲ ਦੀਆਂ ਮਾਵਾਂ ਤੋਂ। ਕੱਚਾ ਰਜਿਸਟਰ ਕੀ ਹੁੰਦਾ? ਜਾਂ ਅੰਗੂਠਾ ਲਵਾਉਂਦੇ ਜਾਂ ਕੱਚਾ ਰਜਿਸਟਰ ਕੀ ਹੈ ਕਿ ਮਤਲਬ ਉਹ ਅਸਲੀ ਲੌਗ ਬੁੱਕ 'ਚ ਨਹੀਂ ਗਿਆ ਉਹਦਾ ਕੰਮ, ਸਾਈਨ ਕਿਸੇ ਕੋਈ ਹੋਰ ਕਰਦਾ ਹੈ ਤੇ ਪੈਸੇ ਕਿਸੇ ਹੋਰ ਨੂੰ ਮਿਲਦੇ ਆ। 70 ਸਾਲ ਦੀ ਮਾਂ 45 ਡਿਗਰੀ ਟੈਂਪਰੇਚਰ 'ਚ ਸਿਰ ਤੇ ਇੰਨੂ ਰੱਖ ਕੇ, ਬੱਠਲ ਢੋ ਕੇ ਕੰਮ ਕਰਕੇ ਆਉਂਦੀ ਹੈ, ਚੱਲ ਅੱਜ 340 ਰੁਪਏ ਮਿਲ ਜਾਣਗੇ। ਬਾਅਦ 'ਚ ਪਤਾ ਲੱਗਦਾ ਭਾਈ ਕੱਚੇ ਰਜਿਸਟਰ ਤੇ ਸਾਈਨ ਕਰਾ ਕੇ ਤੇ ਤਾਂ ਕੰਮ ਹੀ ਨਹੀਂ ਕੀਤਾ, ਉਹ ਕਿਸੇ ਹੋਰ ਨੂੰ ਮਿਲ ਗਏ। ਉਹ ਜਿਹੜੇ ਨਰੇਗਾ ਸੈਕਟਰੀ ਸੁਕਟਰੀ ਬੈਠੇ ਨੇ, ਅਸੀਂ ਫੜੇ ਨੇ ਬਥੇਰੇ। ਅਸੀਂ ਕੋਈ ਗਰੀਬਾਂ ਦੇ ਜਿਹੜੇ ਦਿਹਾੜੀਆਂ 'ਚੋਂ ਪੈਸੇ ਖਾਣ ਨਹੀਂ ਆਏ। ਜੇ ਗਰੀਬਾਂ ਦੇ ਬੱਚਿਆਂ ਦੇ ਮੂੰਹ 'ਚੋਂ ਪੈਸੇ ਖਾਣ ਦੀ ਗੱਲ ਕਰਦੇ ਹੋ ਤਾਂ ਫਿਰ ਸਾਧੂ ਸਿੰਘ ਧਰਮਸੋਤ ਨੂੰ ਪੁੱਛ ਲਿਓ, ਪ੍ਰੀ ਮੈਟ੍ਰਿਕ ਤੇ ਪੋਸਟ ਮੈਟ੍ਰਿਕ ਸਕਾਲਰਸ਼ਿਪ ਕਿਹਨੇ ਰੋਕੀ ਸੀ? ਅੱਜ ਆਪਾਂ ਗੱਲ ਕਰਦੇ ਹਾਂ ਪਰਿਆਵਰਨ ਦੀ, ਵਾਤਾਵਰਨ ਦੇ ਬਚਾਉਣ ਦੀ। ਇੱਕ ਦਰਖਤ ਦੇ ਕਿੰਨੇ ਪੈਸੇ ਲੈਂਦਾ ਸੀ, ਵੱਢਣ ਦੇ ਵੀ ਤੇ ਉਹਦੇ ਬਦਲੇ ਲਾਉਣ ਦੇ ਵੀ। ਈਡੀ ਫਿਰਦੀ ਹੈ ਉੱਥੇ। ਆਹ ਗੱਲਾਂ ਸੋਚ ਲਿਆ ਕਰੋ ਕਦੇ ਵੀ, ਜਿਹੜੇ ਪੁਰਾਣੇ ਜ਼ਖਮ ਨੇ ਉਹਨਾਂ ਨੂੰ ਵੱਢ ਕੇ ਪਰਾਂ ਮਾਰੋ, ਚੀਰਾ ਦੇਣਾ ਪੈਂਦਾ ਜੀ। ਕੈਂਸਰ ਕੋਈ ਆਇਓਡੈਕਸ ਲਾ ਕੇ ਨਹੀਂ ਠੀਕ ਹੁੰਦਾ, ਕੀਮੋਥੈਰੇਪੀ ਕਰਨੀ ਪੈਂਦੀ ਹੈ। ਕਿਹੜਿਆਂ ਕੰਮਾਂ 'ਚ ਪੈ ਗਏ ਤੁਸੀਂ ਇੱਥੇ ਆ ਕੇ ਇੱਥੇ ਬੋਲ, ਓਏ ਮੁਰਦਾਬਾਦ ਓਏ, ਇਹਨਾਂ ਲੋਕਾਂ ਦਾ ਭਲਾ ਹੋ ਜਾਊਗਾ? ਕੀ ਮੂੰਹ ਲੈ ਕੇ ਜਾਓਗੇ ਲੋਕਾਂ ਕੋਲੇ ਵੀ ਅਸੀਂ ਉੱਥੇ ਖਰਾਬ ਕਰਤਾ ਸੀ ਜੀ ਅੱਧਾ ਘੰਟਾ, ਮੁੱਖ ਮੰਤਰੀ ਬੋਲਣ ਨਹੀਂ ਦਿੱਤਾ। ਉਹ ਮੈਂ ਤਾਂ ਪਹਿਲਾਂ ਕੈਸਟਾਂ 'ਚ ਬਹੁਤ ਬੋਲ ਹਟਿਆ, ਮੈਂ ਤਾਂ ਸੀਰੀਅਲਾਂ 'ਚ ਬਹੁਤ ਬੋਲ ਹਟਿਆ। ਮੈਨੂੰ ਕੋਈ ਬੋਲਣ ਦਾ ਚਾਅ ਨਹੀਂ ਹੈਗਾ, ਮੈਨੂੰ ਲੋਕਾਂ ਦੇ ਹੱਕ 'ਚ ਬੋਲਣ ਦਾ ਚਾਅ ਹੈ।